ਲਓ ਜੀ, ਪੂਰੇ ਪੰਜਾਬ ਦੇ ਪਿੰਡਾਂ ਨੂੰ ਜਿਸ ਗੱਲ ਦਾ ਬੇਸਬਰੀ ਨਾਲ ਵੱਡਾ ਇੰਤਜ਼ਾਰ ਸੀ, ਉਹ ਹੋ ਗਿਆ। ਪੰਚਾਇਤੀ ਚੋਣਾਂ ਦੀ ਤਰੀਕ ਦਾ ਐਲਾਨ ਹੋ ਗਿਆ। ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ। ਆਪਣਾ ਕਮੈਂਟ ਲਿਖਿਓ ਤੇ ਵੀਡੀਓ ਨੂੰ ਸ਼ੇਅਰ ਕਰੀ ਜਾਇਓ ਤਾਂ ਕਿ ਸਾਰਿਆਂ ਤੱਕ ਪਹੁੰਚ ਜਾਏ। ਦੇਖੋ ਜੀ, ਪੰਜਾਬ ਦੇ ਵਿੱਚ ਲੰਬੇ ਟਾਈਮ ਤੋਂ ਪੰਚਾਇਤੀ ਚੋਣਾਂ ਨਹੀਂ ਸੀ ਹੋ ਰਹੀਆਂ ਔਰ ਹੁਣ ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣਗੀਆਂ। ਪੰਦਰਾਂ ਅਕਤੂਬਰ ਨੂੰ ਦੁਬਾਰਾ ਫਿਰ ਪਿੰਡਾਂ ਦੇ ਸਰਪੰਚ ਬਣ ਜਾਣਗੇ, ਪੰਚਾਇਤਾਂ ਬਣ ਜਾਣਗੀਆਂ। ਪੂਰੀ ਜਾਣਕਾਰੀ ਦਿੰਨੇ ਆ ਕਿ ਕਿਹੜੇ-ਕਿਹੜੇ ਰੂਲ, ਕਿਹੜੇ-ਕਿਹੜੇ ਨਿਯਮ ਬਣਾਏ ਗਏ ਨੇ ਸਰਪੰਚੀ ਦੀਆਂ ਵੋਟਾਂ ਪਾਉਣ ਦੇ ਲਈ। ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ। ਦੇਖੋ ਜੀ, ਸਤਾਈ ਸਤੰਬਰ ਤੋਂ ਸਰਪੰਚੀ ਦੇ ਤੇ ਪੰਚਾਂ ਦੇ ਨਾਮਜ਼ਦਗੀ ਪੱਤਰ ਭਰਨੇ ਸ਼ੁਰੂ ਹੋ ਜਾਣਗੇ ਔਰ ਚਾਰ ਅਕਤੂਬਰ ਤੱਕ ਇਹ ਜਿਹੜੇ ਪੱਤਰ ਨੇ ਭਰੇ ਜਾਣਗੇ ਔਰ ਫਿਰ ਸੱਤ ਅਕਤੂਬਰ ਤੱਕ ਵਾਪਸ ਜਿਹਨੇ ਨਾਂ ਲੈਣਾ ਉਹ ਲੈ ਸਕੇਗਾ। ਔਰ ਪੂਰੇ ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਦੋ ਸੌ ਸੈਂਤੀ ਗ੍ਰਾਮ ਪੰਚਾਇਤਾਂ ਦੀਆਂ ਚੋਣਾਂ ਦਾ ਐਲਾਨ ਹੋ ਗਿਆ ਔਰ ਇਹ ਕਿਹਾ ਗਿਆ ਹੈ ਚੋਣਾਂ ਕਰਾਉਣ ਵੇਲੇ ਕਿ ਕੋਡ ਆਫ ਕੰਡਕਟ ਜਿਹੜਾ ਹੈ, ਚੋਣ ਜਾਬਤਾ ਜਿਹੜਾ ਹੈ ਉਹ ਲੱਗੇਗਾ, ਪਰ ਚੋਣ ਜਾਬਤਾ ਪਿੰਡਾਂ ਪਿੰਡਾਂ 'ਚ ਲੱਗੇਗਾ, ਸ਼ਹਿਰਾਂ 'ਚ ਜਿੱਥੇ ਵੋਟਾਂ ਨਹੀਂ ਪੈਣੀਆਂ ਉੱਥੇ ਨਹੀਂ ਲੱਗੇਗਾ, ਸ਼ਹਿਰ ਉਸੇ ਤਰ੍ਹਾਂ ਚੱਲਣਗੇ। ਦੂਜੇ ਨੰਬਰ ਦੇ ਉੱਪਰ ਜਿਹੜੇ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣ ਲਈਆਂ ਜਾਣਗੀਆਂ, ਉਸ ਪਿੰਡ ਦੇ ਵਿੱਚ ਵੀ ਚੋਣ ਜਾਬਤਾ, ਕੋਡ ਆਫ ਕੰਡਕਟ ਨਹੀਂ ਲੱਗੇਗਾ। ਤਾਂ ਹੁਣ ਦੁਬਾਰਾ ਫੇਰ ਮੈਂ ਦੱਸ ਦਿਆਂ, ਪੰਦਰਾਂ ਅਕਤੂਬਰ ਨੂੰ ਚੋਣਾਂ ਹੋਣਗੀਆਂ ਪੰਜਾਬ 'ਚ। ਪੰਦਰਾਂ ਅਕਤੂਬਰ ਨੂੰ ਦੁਬਾਰਾ ਫੇਰ ਜਿਹੜੇ ਸਰਪੰਚ ਨੇ, ਪੰਚ ਨੇ, ਪੰਚਾਇਤਾਂ ਨੇ, ਉਹ ਬਣਾਈਆਂ ਜਾਣਗੀਆਂ। ਔਰ ਸਰਪੰਚਾਂ ਦੇ ਲਈ ਜਿਹੜੀ ਖਰਚ ਕਰਨ ਦੀ ਸੀਮਾ ਰੱਖੀ ਗਈ ਹੈ ਕਾਨੂੰਨੀ ਤੌਰ ਤੇ, ਚਾਲੀ ਹਜ਼ਾਰ ਰੁਪਈਆ ਇੱਕ ਬੰਦਾ ਸਰਪੰਚੀ ਦੀ ਚੋਣ ਤੇ ਜਿਹੜਾ ਸਰਪੰਚ ਖੜਿਆ ਉਹ ਖਰਚ ਕਰ ਸਕੇਗਾ ਤੇ ਤੀਹ ਹਜ਼ਾਰ ਰੁਪਈਆ ਤੱਕ ਜਿਹੜਾ ਕੋਈ ਪੰਚ ਖੜਾ ਉਹ ਖਰਚ ਕਰ ਸਕੇਗਾ। ਔਰ ਇਹ ਸਾਰੇ ਜੇ ਮੋਟੇ-ਮੋਟੇ ਨਿਯਮ ਮੈਂ ਤੁਹਾਨੂੰ ਦੱਸੇ ਨੇ, ਪਰ ਹੁਣ ਆਪਾਂ ਗੱਲ ਕਰਨੀ ਅਸਲੀਅਤ ਦੀ। ਦੇਖੋ ਮਿੱਤਰੋ, ਲੰਬੇ ਟਾਈਮ ਤੋਂ ਪੰਚਾਇਤਾਂ ਦੀਆਂ ਚੋਣਾਂ ਰੁਕੀਆਂ ਹੋਈਆਂ ਸੀ। ਕਿੰਨੇ ਮਹੀਨਿਆਂ ਤੋਂ ਇਹ ਰੌਲਾ ਪੈ ਰਿਹਾ ਸੀ ਕਿ ਕਿਉਂ ਨਹੀਂ ਚੋਣਾਂ ਕਰਾਈਆਂ ਜਾ ਰਹੀਆਂ। ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਵਾਲ ਉਠਾਏ ਜਾ ਰਹੇ ਸੀ। ਮਾਮਲਾ ਹਾਈ ਕੋਰਟ 'ਚ ਪਹੁੰਚਿਆ ਹੋਇਆ ਸੀ। ਹਾਈ ਕੋਰਟ ਨੇ ਕਿੰਨੀ ਵਾਰ ਪੰਜਾਬ ਸਰਕਾਰ ਨੂੰ ਖਿੱਚਿਆ ਸੀ। ਪੰਜਾਬ ਸਰਕਾਰ ਨੇ ਫਿਰ ਇਹ ਕਹਿਤਾ ਸੀ ਕਿ ਵੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਚੋਣਾਂ ਕਰਵਾਈਆਂ ਜਾਣਗੀਆਂ ਤੇ ਹੁਣ ਤਰੀਕ ਆ ਗਈ ਪੰਦਰਾਂ ਅਕਤੂਬਰ ਤੇ ਕਈ ਸਾਰੇ ਇਹਦੇ ਵਿੱਚ ਤਿਉਹਾਰ ਆਉਣੇ ਨੇ, ਉਹਨਾਂ ਨੂੰ ਧਿਆਨ 'ਚ ਰੱਖ ਕੇ ਇਹ ਤਰੀਕ ਜਿਹੜੀ ਦਿੱਤੀ ਗਈ ਹੈ। ਦੂਜੀ ਗੱਲ ਮਿੱਤਰੋ, ਹੁਣ ਆਪਾਂ ਸਰਪੰਚ ਤੇ ਪੰਚਾਇਤਾਂ ਬਣਾਉਣੀਆਂ ਨੇ। ਦੇਖੋ, ਪਿੰਡ ਦੀ ਸਰਕਾਰ ਤਾਂ ਸਰਪੰਚ ਤੇ ਪੰਚਾਇਤ ਹੀ ਹੁੰਦੀ ਆ।
ਤੇ ਜਿਹੜੇ ਪਿੰਡਾਂ ਦੇ ਸਰਪੰਚ ਪੰਚ ਵਧੀਆ ਬੰਦੇ ਹੁੰਦੇ ਨੇ, ਉਹ ਪਿੰਡ ਸੁੱਖ ਸ਼ਾਂਤੀ ਨਾਲ ਵੀ ਵੱਸਦਾ, ਮੇਰੀ ਗਰੰਟੀ ਆ, ਉਹ ਤਰੱਕੀ ਵੀ ਕਰਦਾ। ਜਿਹੜੇ ਪਿੰਡਾਂ ਦੇ ਵਿੱਚ ਪੰਚ ਤੇ ਸਰਪੰਚ ਹੀ ਉਹ ਕਾਵਾਂ ਵਾਲੀ ਪੰਚਾਇਤ ਵਰਗੇ ਹੁੰਦੇ ਨੇ, ਉਹ ਪਿੰਡ ਨਾ ਸੁਖੀ ਵਸਦੇ ਨੇ, ਨਾ ਤਰੱਕੀ ਕਰਦੇ ਨੇ, ਧੜੇਬਾਜ਼ੀਆਂ ਬਣਦੀਆਂ ਨੇ। ਉਹ ਕਈ ਪਿੰਡਾਂ ਦੇ ਪੰਚ ਸਰਪੰਚ ਐਸੇ ਬੰਦੇ ਚੁਣ ਲਏ ਜਾਂਦੇ ਨੇ ਜਿਹੜੇ ਕਿਸੇ ਨਾ ਕਿਸੇ ਸਿਆਸੀ ਪਾਰਟੀ ਦੀ ਪੂਛ ਬਣੇ ਫਿਰਦੇ ਨੇ, ਤੇ ਜਿਹੜੇ ਹੋਰ ਪਾਰਟੀਆਂ ਨਾਲ ਜਾਂ ਹੋਰ ਸੋਚਾਂ ਨਾਲ ਲੋਕ ਜੁੜੇ ਨੇ, ਉਹਨਾਂ ਨੂੰ ਉਹ ਨਫ਼ਰਤ ਕਰਦੇ ਰਹਿੰਦੇ ਨੇ। ਸਰਪੰਚ ਚੁਣਨ ਲੱਗਿਆਂ ਬਿਲਕੁਲ ਦਿਮਾਗ ਤੋਂ ਕੰਮ ਲਿਓ, ਉਹਦੇ ਕਿੱਲੇ ਨਾ ਵੇਖਿਓ, ਉਹਦੀ ਜਾਇਦਾਦ ਨਾ ਵੇਖਿਓ, ਉਹਦੇ ਨਾਲ ਰਿਸ਼ਤੇਦਾਰੀ ਤੇ ਨੇੜਤਾ ਨਾ ਵੇਖਿਓ। ਭਾਵੇਂ ਬੰਦਾ ਵਿਰੋਧੀ ਪਾਰਟੀ ਦਾ ਹੋਵੇ, ਜੇ ਬੰਦਾ ਵਧੀਆ ਹੋਵੇ ਤੇ ਉਹ ਚੁਣਿਓ। ਇਹ ਕੰਮ ਔਖਾ, ਪਰ ਐਤਕੀ ਗੁਪਤ ਤਰੀਕੇ ਨਾਲ ਕਰ ਦਿਓ। ਦੇਖੋ, ਵਧੀਆ ਬੰਦਾ ਸਰਪੰਚ ਹੋਏਗਾ ਜਿਹੜਾ ਇਮਾਨਦਾਰ ਹੋਵੇ, ਜਿਹਦੇ ਸੁਭਾਅ 'ਚ ਗੁੰਡਾਗਰਦੀ ਨਾ ਹੋਵੇ, ਜਿਹੜਾ ਸਾਰੇ ਪਿੰਡ ਨੂੰ ਇੱਕ ਤਰੀਕੇ ਨਾਲ ਆਪਣੇ ਸਮਝਦਾ ਹੋਵੇ, ਜਿਹਨੇ ਗ੍ਰਾਂਟਾਂ ਨਾ ਖਾਣੀਆਂ ਹੋਣ, ਜਿਹਨੇ ਭ੍ਰਿਸ਼ਟਾਚਾਰ ਨਾ ਕਰਨਾ ਹੋਵੇ, ਜਿਹਨੇ ਬਾਅਦ 'ਚ ਦਾਬੇ ਨਾ ਮਾਰਨੇ ਹੋਣ ਵੀ ਮੈਂ ਨਹੀਂ ਤੇਰੇ ਮੋਹਰ ਲਾਉਂਦਾ, ਤੂੰ ਤਾਂ ਫਲਾਣੀ ਪਾਰਟੀ ਦਾ, ਤੂੰ ਤਾਂ ਮੈਨੂੰ ਵੋਟ ਨਹੀਂ ਸੀ ਪਾਈ, ਮੈਂ ਨਹੀਂ ਤੁਹਾਡੀ ਬੁਢਾਪਾ ਪੈਨਸ਼ਨ ਲਵਾਉਂਦਾ, ਮੈਂ ਨਹੀਂ ਤੁਹਾਡੇ ਆਏ ਹੋਏ ਕਮਰਿਆਂ ਦੇ ਪੈਸੇ ਦਵਾਉਣੇ। ਜਾਂ ਕਈ ਸਰਪੰਚ ਨੇ ਜਿਹੜੇ ਉਹ ਗਲਤ ਤਰੀਕਿਆਂ ਦੇ ਨਾਲ ਕੰਮ ਕਰਾਉਣ ਦੇ ਲਈ ਭ੍ਰਿਸ਼ਟਾਚਾਰ ਸ਼ੁਰੂ ਕਰ ਦਿੰਦੇ ਨੇ। ਇਹੋ ਜਿਹੇ ਬੰਦੇ ਆਪਾਂ ਪਿੰਡ 'ਚ ਸਾਰੇ ਜਾਣਦੇ ਹੁੰਨੇ ਆ, ਉਹਨੂੰ ਨਾ ਅੱਗੇ ਲਾਇਓ, ਨਾ ਬਣਾਇਓ, ਕਿੰਨਾ ਵੀ ਆਪਦਾ ਹੋਵੇ, ਇਹੋ ਜਿਹੇ ਬੰਦੇ ਨੂੰ ਸਰਪੰਚ ਨਹੀਂ ਚੁਣਨਾ ਚਾਹੀਦਾ। ਸੋ ਤਰੀਕਾਂ ਦਾ ਐਲਾਨ ਹੋ ਗਿਆ। ਦੇਖੋ, ਇੱਕ ਗੀਤ ਆਇਆ ਸੀ, ਲੈ ਲੈ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ। ਤੇ ਬਹੁਤ ਸਾਰੇ ਪਿੰਡਾਂ 'ਚ ਐਸੇ ਬੰਦੇ ਤਾਕ 'ਚ ਬੈਠੇ ਹੁੰਦੇ ਨੇ ਜਿਨ੍ਹਾਂ ਨੇ ਗ੍ਰਾਂਟਾਂ ਖਾਣ ਲਈ ਸਰਪੰਚ ਬਣਨਾ ਹੁੰਦਾ, ਬਣਦੇ ਵੀ ਰਹੇ ਨੇ, ਖਾਂਦੇ ਵੀ ਰਹੇ ਨੇ। ਬਹੁਤ ਸਾਰੇ ਪਿੰਡਾਂ 'ਚ ਰੌਲੇ ਪਏ ਕਿ ਜਿੰਨੀ ਗ੍ਰਾਂਟ ਆਈ ਪਿੰਡ ਤੇ ਦਸ ਪੈਸੇ ਵੀ ਗ੍ਰਾਂਟ ਨਹੀਂ ਲੱਗੀ, ਦਸ ਫੀਸਦੀ ਵੀ, ਨੱਬੇ ਫੀਸਦੀ ਤਾਂ ਛਕ ਹੀ ਗਏ। ਤੇ ਜਿਹੜਾ ਕੋਈ ਹੋਰ ਪੰਚਾਇਤੀ ਜ਼ਮੀਨਾਂ ਦਾ ਠੇਕੇ ਦਾ ਪੈਸਾ ਆਇਆ ਜਾਂ ਜਿਹੜਾ ਕੋਈ ਖੇਤੀਬਾੜੀ ਦੇ ਸੰਦ ਵਗੈਰਾ ਆਏ, ਉਹ ਵੀ ਛਕ ਗਏ। ਕੱਲੀਆਂ ਗ੍ਰਾਂਟਾਂ ਨਹੀਂ, ਜਿਹੜੇ ਗਰੀਬ ਗੁਰਬਿਆਂ ਦੇ ਕੋਈ ਕੋਠੇ ਕਮਰੇ ਆਏ, ਕਈ ਸਰਪੰਚ ਉਹ ਵੀ ਛਕ ਗਏ। ਔਰ ਕਈ ਤਾਂ ਜਿਹੜੀਆਂ ਬੁਢਾਪਾ ਪੈਨਸ਼ਨਾਂ ਲੋਕਾਂ ਦੀਆਂ, ਉਹ ਮਰਿਆਂ ਦੀਆਂ ਵੀ ਸਰਪੰਚ ਖਾਧੀ ਗਏ। ਔਰ ਇੱਥੋਂ ਤੱਕ ਕਿ ਨਰੇਗਾ ਦੇ ਵਿੱਚ ਵੀ ਸਰਪੰਚਾਂ ਨੇ ਐਸੀਆਂ ਗੜਬੜਾਂ, ਐਸੇ ਘਪਲੇ ਕਈਆਂ ਨੇ ਕਰਵਾਏ, ਆਪਦੇ ਘਰ ਦੇ ਜੀਆਂ ਦੇ ਹੀ ਨਰੇਗਾ 'ਚ ਕਾਰਡ ਬਣਾ ਕੇ ਪੈਸੇ ਕਈ ਸਰਪੰਚ ਖਾਂਦੇ ਰਹੇ।
ਇਹੋ ਜਿਹੇ ਕਾਵਾਂ ਵਰਗੇ ਬੰਦਿਆਂ ਨੂੰ, ਇਹੋ ਜਿਹੇ ਲੂੰਬੜ ਠੱਗ ਬੇਈਮਾਨ ਬੰਦੇ ਨੂੰ ਸਰਪੰਚ ਨਾ ਬਣਾਇਓ ਜਿਹਨੇ ਆਹ ਕੁਛ ਕਰਨਾ ਹੈ। ਵੇਖੋ, ਬਹੁਤ ਸਾਰੇ ਸਰਪੰਚ ਬਾਅਦ 'ਚ ਇਹ ਕਹਿੰਦੇ ਆ ਪਿੰਡ ਵਾਲਿਆਂ ਨੂੰ ਜਿਹੜੇ ਬੇਈਮਾਨ ਹੁੰਦੇ ਆ ਵੀ ਲੈ ਉਦੋਂ ਤੁਸੀਂ ਖਾ ਪੀ ਕੇ ਵੋਟਾਂ ਪਾਈਆਂ, ਹੁਣ ਮੇਰੇ ਤੋਂ ਕਿਹੜੀ ਇਮਾਨਦਾਰੀ ਭਾਲਦੇ ਹੋ? ਤੇ ਜੇਕਰ ਪਿੰਡ ਵਾਲਿਆਂ ਨੇ ਵੀ ਸਰਪੰਚ ਬਣਾਉਣ ਵੇਲੇ ਪੈਸੇ ਮਤਲਬ ਖਾਧੇ ਹੋਣ ਅਗਲੇ ਤੋਂ, ਜਾਂ ਸ਼ਰਾਬਾਂ ਪੀ ਕੇ, ਮੀਟ ਖਾ ਕੇ, ਜਾਂ ਹੋਰ ਕੋਈ ਨਿੱਕੇ ਮੋਟੇ ਆਰਥਿਕ ਫਾਇਦੇ ਲੈ ਕੇ ਵੋਟ ਪਾਈ ਹੋਵੇ, ਤਾਂ ਫਿਰ ਉਹ ਬੋਲਣ ਜੋਗੇ ਵੀ ਨਹੀਂ ਰਹਿੰਦੇ। ਫਿਰ ਕਹਿੰਦੇ ਆ ਮੂੰਹ ਨੇ ਖਾਧਾ ਤੇ ਅੱਖਾਂ ਸ਼ਰਮਾਉਂਦੀਆਂ ਨੇ। ਸੱਚੀ ਗੱਲ ਆ ਇਹ, ਜਦੋਂ ਸਰਪੰਚੀ ਦੀਆਂ ਵੋਟਾਂ ਵੇਲੇ ਪਹਿਲਾਂ ਹੀ ਲੈ ਲੂ ਕੇ ਖਾਧਾ ਹੋਵੇ ਤਾਂ ਫਿਰ ਬੋਲਿਆ ਨਹੀਂ ਜਾ ਸਕਦਾ। ਤੇ ਖਵਾ ਕਿੰਨਾ ਕੁ ਸਕਦਾ ਕੋਈ ਸਰਪੰਚ? ਆ ਦੋ ਚਾਰ ਦਿਨ ਮਤਲਬ ਕਿਸੇ ਬੰਦੇ ਨੂੰ ਕੋਈ ਦੋ ਚਾਰ ਬੋਤਲਾਂ ਸ਼ਰਾਬ ਪਿਆ ਜੂਗਾ, ਕਿਸੇ ਨੂੰ ਕੋਈ ਦੋ ਚਾਰ ਕਿਲੋ ਮੀਟ ਖਵਾ ਦੂਗਾ, ਕਿਸੇ ਨੂੰ ਕੋਈ ਪੰਜ ਸੌ ਵੋਟ ਦਾ ਦੇ ਸਕਦਾ। ਜਿਹੜਾ ਭ੍ਰਿਸ਼ਟ ਸਰਪੰਚ ਬਣਨਾ ਹੈ, ਵੱਧ ਤੋਂ ਵੱਧ ਉਹ ਇੰਨਾ ਕੁ ਕਰ ਸਕਦਾ। ਤੇ ਯਾਰ ਇੰਨੇ ਨਾਲ ਤਾਂ ਆਪਾਂ ਨੂੰ ਵਿਕਣਾ ਨਹੀਂ ਚਾਹੀਦਾ। ਉਹ ਕਹਿੰਦੇ ਭੇਡ ਵਿਕਦੀ ਹੈ ਸੱਤ ਸੌ ਤੇ ਵੀਹ ਦੀ ਤੇ ਚਾਰ ਸੌ ਚ ਵੋਟ ਵਿਕ ਗਈ। ਇੰਜ ਨਹੀਂ ਹੋਣਾ ਚਾਹੀਦਾ। ਘੱਟੋ ਘੱਟ ਭੇਡ ਨਾਲੋਂ ਤਾਂ ਸਸਤੇ ਨਹੀਂ ਬਣਨਾ ਚਾਹੀਦਾ। ਇਹ ਗੱਲ ਬਹੁਤ ਸਮਝਣ ਵਾਲੀ ਹੈ। ਔਰ ਬਹੁਤ ਸਾਰੇ ਪਿੰਡਾਂ ਦੇ ਲੋਕ ਪਹਿਲਾਂ ਗਲਤ ਬੰਦੇ ਨੂੰ ਸਰਪੰਚ ਬਣਾ ਲੈਂਦੇ ਨੇ, ਫਿਰ ਪਛਤਾਉਂਦੇ ਬਹੁਤ ਨੇ, ਪੰਜ ਸਾਲ ਪਛਤਾਉਂਦੇ ਨੇ, ਚੀਕਦੇ ਨੇ। ਦੇਖੋ, ਐਮਪੀ ਐਮਐਲਏ ਜਿਹੜਾ ਆਪਾਂ ਵੋਟਾਂ ਪਾਉਣੀਆਂ, ਉਹ ਤੇ ਆਪਾਂ ਨੂੰ ਬਾਹਲੀ ਪਤਾ ਹੀ ਨਹੀਂ ਹੁੰਦਾ ਵੀ ਬੰਦਾ ਕਿਹੋ ਜਿਹਾ। ਵੈਸੇ ਜੇ ਪਤਾ ਲਾਉਣਾ ਚਾਹੀਏ ਤੇ ਐਮਪੀ ਐਮਐਲਏ ਦਾ ਵੀ ਲੱਗ ਸਕਦਾ ਹੈ ਵੀ ਬੰਦਾ ਕਿਹੋ ਜਿਹਾ, ਪਰ ਜੇ ਨਾ ਲਾਉਣਾ ਹੋਵੇ ਤਾਂ ਨਹੀਂ ਲੱਗਦਾ। ਪਰ ਆਹ ਜਿਹੜੇ ਸਰਪੰਚ ਬਣਾਉਣੇ ਨੇ, ਇਹ ਤਾਂ ਸਾਡੇ ਪਿੰਡ ਦਾ ਬੰਦਾ ਹੁੰਦਾ, ਸਾਨੂੰ ਸਭ ਨੂੰ ਪਤਾ ਹੁੰਦਾ ਕਿਹੋ ਜਿਹਾ, ਤੇ ਗਲਤ ਨਾ ਬਣਾਇਓ। ਅਗਲੀ ਗੱਲ, ਕਈ ਪਿੰਡਾਂ 'ਚ ਅਸੀਂ ਇਹ ਵੇਖਿਆ ਵੀ ਜਿਹੜੇ ਪਿੰਡ ਦਾ ਸਰਪੰਚ ਕੋਈ ਬੰਦਾ ਬਣਿਆ, ਉਹ ਉਸ ਪਿੰਡ 'ਚ ਰਹਿੰਦਾ ਹੀ ਨਹੀਂ, ਉਹ ਰਹਿੰਦਾ ਨੇੜਲੇ ਸ਼ਹਿਰ 'ਚ ਹੁੰਦਾ ਤੇ ਸਰਪੰਚ ਉਹਨੂੰ ਪਿੰਡ ਵਾਲਿਆਂ ਨੇ ਬਣਾਇਆ ਹੁੰਦਾ। ਉਹ ਪਿੰਡ ਕਿਤੇ ਮਹੀਨੇ 'ਚ ਇੱਕ ਅੱਧੀ ਵਾਰ ਗੇੜਾ ਮਾਰਦਾ ਤੇ ਉਹ ਸ਼ਹਿਰ ਕੋਠੀ ਪਾਈ ਹੁੰਦੀ ਹੈ। ਇਹੋ ਜਿਹੇ ਚਲਾਕਾਂ ਨੂੰ ਸਰਪੰਚ ਨਾ ਬਣਾਇਓ। ਜਿਹੜਾ ਪਿੰਡ 'ਚ ਰਹਿੰਦਾ, ਪਿੰਡ 'ਚ ਹੀ ਉਹਨੇ ਰਹਿਣਾ, ਦਿਨ ਰਾਤ ਉੱਥੇ ਹੀ ਆ, ਉਹਨੂੰ ਸਰਪੰਚ ਬਣਾਇਓ। ਬੰਦਾ ਇਮਾਨਦਾਰ ਹੋਵੇ, ਸੱਚਾ ਸੁੱਚਾ ਹੋਵੇ, ਜੁਰਤ ਵਾਲਾ ਵੀ ਹੋਵੇ ਔਰ ਉਹਦੇ ਅੰਦਰ ਪੱਕੇ ਤੌਰ ਤੇ ਇਨਸਾਨੀਅਤ ਹੋਵੇ, ਉਹਨੂੰ ਬਣਾਇਓ। ਪਿੰਡਾਂ 'ਚ ਹੁੰਦੇ ਆ ਇਹੋ ਜਿਹੇ ਬੰਦੇ। ਤੇ ਜਿਹੜੇ ਆਪੇ ਆਪੇ ਪੂਛ ਚੁੱਕੀ ਫਿਰਦੇ ਹੋਣ, ਮੈਨੂੰ ਪਤਾ ਉਹ ਚੌਧਰ ਦੇ ਭੁੱਖੇ ਹੁੰਦੇ ਆ, ਉਹ ਬੰਦੇ ਬਹੁਤੇ ਵਧੀਆ ਹੁੰਦੇ ਨਹੀਂਗੇ। ਤੁਸੀਂ ਕੀ ਸਮਝਦੇ ਹੋ? ਆਪਣਾ ਕਮੈਂਟ ਲਿਖਿਓ। ਤੇ ਮੇਰੇ ਵਿਚਾਰ ਤਾਂ ਇਹ ਨੇ ਕਿ ਆਪਣੇ ਪਿੰਡਾਂ ਦੀ ਸਰਕਾਰ ਸਰਪੰਚ ਤੇ ਪੰਚਾਇਤ ਹੁੰਦੇ ਨੇ। ਜੇ ਪਿੰਡ ਦਾ ਸਰਪੰਚ ਨਿਕੰਮਾ ਬਣ ਜੇ ਤਾਂ ਪੰਜ ਸਾਲ ਬੁਰੀ ਹਾਲਤ ਚ ਲੰਘਦੇ ਨੇ। ਜੇ ਸਰਪੰਚ ਵਧੀਆ ਬੰਦਾ ਹੋਵੇ ਕਈ ਪਿੰਡਾਂ ਦੇ ਸਰਪੰਚਾਂ ਨੇ ਪਿੰਡਾਂ ਦੇ ਮੂੰਹ ਧੋਤੇ ਸਰਕਾਰੋਂ। ਜੇ ਕਈ ਪਿੰਡਾਂ ਨੂੰ ਜਿਵੇਂ ਦੋ ਦੋ ਕਰੋੜ ਗ੍ਰਾਂਟ ਆਈ, ਤਿੰਨ ਤਿੰਨ ਕਰੋੜ ਗ੍ਰਾਂਟ ਆਈ ਹੈ, ਤੇ ਜਿਹੜੇ ਸਰਪੰਚਾਂ ਨੇ ਵੀਹ ਫੀਸਦੀ ਵੀ ਪਿੰਡ ਤੇ ਲਾਈ ਹੈ, ਉਹ ਵੀ ਪਿੰਡ 'ਚ ਦਿਖਦੇ ਆ ਵੀ ਕਮਾਲ ਹੋਈ ਪਈ ਆ। ਪਰ ਬਹੁਤ ਸਾਰੇ ਸਰਪੰਚਾਂ ਦੇ ਉੱਪਰ ਦੋਸ਼ ਲੱਗੇ ਵੀ ਉਹਨਾਂ ਦਸ ਪੈਸੇ ਦੀ ਗ੍ਰਾਂਟ ਨਹੀਂ ਲਾਈ, ਬਾਕੀ ਛੱਕ ਗਏ, ਖਾ ਪੀ ਗਏ। ਮੈਨੂੰ ਲੱਗਦਾ ਭਗਵੰਤ ਮਾਨ ਸਰਕਾਰ ਨੂੰ ਇਨਕੁਆਰੀਆਂ ਵੀ ਕਰਾਉਣੀਆਂ ਚਾਹੀਦੀਆਂ ਨੇ, ਜਿਹੜੇ ਇਹੋ ਜਿਹੇ ਬੰਦੇ ਸਰਪੰਚ ਬਣੇ ਆ, ਵੀ ਪਿੰਡਾਂ 'ਚ ਕਿੰਨੀਆਂ ਗ੍ਰਾਂਟਾਂ ਲੱਗੀਆਂ ਤੇ ਕਿੰਨੀਆਂ ਛਕੀਆਂ ਗਈਆਂ, ਖਾਧੀਆਂ ਗਈਆਂ। ਇਹ ਇਨਕੁਆਰੀਆਂ ਕਰਾਉਣੀਆਂ ਚਾਹੀਦੀਆਂ ਨੇ। ਔਰ ਇਕੱਲੇ ਸਰਪੰਚਾਂ ਦੀਆਂ ਨਹੀਂ, ਪੱਚੀ ਸਾਲ 'ਚ ਜਿਹੜੇ ਐਮਐਲਏ ਬਣੇ, ਐਮਪੀ ਬਣੇ, ਮੰਤਰੀ ਬਣੇ, ਉਹਨਾਂ ਦੀਆਂ ਜਾਇਦਾਦਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਕਈ ਆਪਾਂ ਵੇਖਿਆ ਸਰਪੰਚ ਜਿਹੜੇ ਪਹਿਲਾਂ ਬਿਲਕੁਲ ਔਖੇ ਸੀ, ਕਰਜ਼ੇ ਨਾਲ ਵੀ ਵਿੰਨੇ ਪਏ ਸੀ, ਸਰ ਇੱਕ ਵਾਰੀ ਸਰਪੰਚ ਬਣ ਕੇ ਉਹਨਾਂ ਦੇ ਕੋਲੇ ਚੰਗੀਆਂ ਕਾਰਾਂ, ਘਰੇ ਏਸੀ, ਕੋਠੀ ਵੀ ਪੈ ਗਈ, ਟਰੈਕਟਰ ਵੀ ਲੈ ਲਏ, ਇੱਕ ਇੱਕ ਦੋ ਦੋ ਮਸ਼ੀਨਰੀ ਵੀ ਇਕੱਠੀ ਕਰ ਲਈ। ਐਦਾਂ ਵੀ ਕਰਦੇ ਆ। ਹੁਣ ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਵਿਚਾਰ ਲਿਖੋ, ਮੈਂ ਆਪਣੀ ਗੱਲ ਰੱਖ ਰਿਹਾ। ਦੇਖੋ, ਬੇਨਤੀ ਆ, ਮਾੜਾ ਬੰਦਾ ਸਰਪੰਚ ਨਾ ਬਣਾਇਓ। ਕਈ ਪਿੰਡਾਂ ਦੇ ਵਿੱਚ ਲੋਕਾਂ ਨੇ ਬਣਾਏ, ਉਹ ਪਛਤਾਏ ਨੇ। ਦੁਬਾਰਾ ਫਿਰ ਮੈਂ ਤੁਹਾਨੂੰ ਦੱਸ ਦਿਆਂ, ਪੰਚਾਇਤੀ ਚੋਣਾਂ ਦਾ ਐਲਾਨ ਗਿਆ ਹੋ, ਪੰਦਰਾਂ ਤਰੀਕ ਨੂੰ ਪੈਣੀਆਂ ਨੇ ਵੋਟਾਂ, ਪੰਦਰਾਂ ਅਕਤੂਬਰ ਨੂੰ। ਤੇ ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਦੋ ਸੌ ਤੇ ਸੈਂਤੀ ਗ੍ਰਾਮ ਪੰਚਾਇਤਾਂ ਮੰਨੀਆਂ ਨੇ। ਇੱਕ ਕਰੋੜ ਤੇਤੀ ਲੱਖ ਸਤਾਨਵੇਂ ਹਜ਼ਾਰ ਨੌ ਸੌ ਤੇ ਸੈਂਤੀ ਵੋਟਰ ਨੇ ਪੰਜਾਬ ਦੇ, ਜਿਨ੍ਹਾਂ ਨੇ ਵੋਟਾਂ ਪਾਉਣੀਆਂ ਨੇ। ਤੇ ਰੂਲ ਇਹ ਬਣਾਇਆ ਗਿਆ ਵੋਟਾਂ ਪਾਉਣ ਲਈ ਵੀ ਸਤਾਈ ਸਤੰਬਰ ਤੋਂ ਲੈ ਕੇ, ਸ਼ਹੀਦ ਭਗਤ ਸਿੰਘ ਦਾ ਜਨਮ ਦਿਹਾੜੇ ਵਾਲੇ ਦਿਨ ਤੋਂ ਲੈ ਕੇ ਦਾਖਲ ਕਾਗਜ਼ ਕਰ ਸਕਦੇ ਆ ਜਿਨ੍ਹਾਂ ਨੇ ਚੋਣ ਲੜਨੀ ਹੈ, ਤੇ ਚਾਰ ਅਕਤੂਬਰ ਤੱਕ ਕਾਗਜ਼ ਦਾਖਲ ਹੋ ਸਕਦੇ ਆ। ਸੱਤ ਅਕਤੂਬਰ ਤੱਕ ਕਾਗਜ਼ ਵਾਪਸ ਲੈ ਜਾ ਸਕਦੇ ਆ। ਔਰ ਫਿਰ ਨੋਟਾ ਦਾ ਬਟਨ ਵੀ ਬਣਾਇਆ ਗਿਆ। ਜਿਹੜੇ ਬੰਦੇ ਪਿੰਡ ਦੇ ਕਿਸੇ ਵੀ ਖੜੇ ਸਰਪੰਚ ਪੰਚ ਨੂੰ ਪਸੰਦ ਨਹੀਂ ਕਰਦੇ, ਉਹ ਨੋਟਾ ਦਾ ਬਟਨ ਨੱਪ ਦੇਣ। ਤਾਂ ਮਤਲਬ ਨੋਟਾ ਤੋਂ ਭਾਵ ਵੀ ਕਿਸੇ ਨੂੰ ਵੀ ਵੋਟ ਨਹੀਂ ਹੈ ਮੇਰੀ, ਪਤਾ ਨਹੀਂ ਲੱਗਣਾ, ਗੁਪਤ ਵੋਟ ਹੋਣੀ ਹੈ। ਹੁਣ ਜੇਕਰ ਕਿਸੇ ਨੂੰ ਕੋਈ ਵੀ ਕੈਂਡੀਡੇਟ ਪਸੰਦ ਨਹੀਂਗਾ ਤੇ ਪਿੰਡ 'ਚ ਮਜਬੂਰੀ ਵੀ ਬਣਾਤੀ ਵੀ ਤੂੰ ਵੋਟ ਵੀ ਪਾਉਣੀ ਹੈ, ਤਾਂ ਉਹ ਬੰਦਾ ਚਾਹੁੰਦਾ ਵੀ ਐ ਆ ਵੀ ਪਿੰਡ 'ਚ ਲੜਾਈ ਨਾ ਪੈ ਜੇ, ਝਗੜਾ ਨਾ ਹੋ ਜੇ, ਵੋਟ ਪਾ ਦਈਏ, ਤਾਂ ਉਹਨੂੰ ਨੋਟਾ ਦਾ ਬਟਨ ਦੱਬ ਦੇਣਾ ਚਾਹੀਦਾ। ਤਾਂ ਸਰਪੰਚੀ ਚੋਣਾਂ ਦਾ ਐਲਾਨ ਹੋ ਗਿਆ। ਸਰਪੰਚਾਂ ਵਾਸਤੇ ਇਹ ਆ ਗਿਆ ਕਿ ਜਿਹਨੇ ਸਰਪੰਚੀ ਦੀ ਚੋਣ ਲੜਨੀ ਹੈ, ਉਹ ਵਿਸ਼ੇਸ਼ ਇੱਕ ਪੀਲੇ ਰੰਗ ਦਾ, ਗੁਲਾਬੀ ਰੰਗ ਦਾ ਜਿਹੜਾ ਕਾਗਜ਼ ਹੋਊਗਾ, ਉਹ ਉਹਦੇ ਤੇ ਵੋਟ ਪਾਏਗਾ ਸਰਪੰਚ ਜਿਹੜਾ।
ਤਾਂ ਇਹ ਤਮਾਮ ਜਿਹੜੀਆਂ ਚੀਜ਼ਾਂ ਉਹ ਅੱਜ ਸਾਹਮਣੇ ਆਈਆਂ ਨੇ। ਭਗਵੰਤ ਮਾਨ ਸਰਕਾਰ ਦੇ ਉੱਪਰ ਸਵਾਲ ਉੱਠ ਰਹੇ ਸੀ ਕਿ ਸਰਪੰਚ ਬਣਾ ਨਹੀਂ ਰਹੇ ਜਾਣ ਕੇ। ਇਹ ਵੀ ਸਵਾਲ ਉੱਠ ਰਹੇ ਸੀ ਕਿ ਆਪਣੇ ਚਹੇਤਿਆਂ ਨੂੰ ਸਰਪੰਚ ਬਣਾਉਣਾ ਚਾਹੁੰਦੇ ਨੇ। ਇਹ ਵੀ ਸਵਾਲ ਉੱਠ ਰਹੇ ਸੀ ਕਿ ਜਾਣਬੁੱਝ ਕੇ ਦੇਰੀ ਕਰ ਰਹੇ ਨੇ ਤਾਂ ਕਿ ਆਪਣੇ ਬੰਦੇ ਪਿੰਡਾਂ 'ਚ ਸਟੈਂਡ ਕਰ ਸਕਣ। ਇਹ ਤਮਾਮ ਚੀਜ਼ਾਂ ਦੇ ਉੱਪਰ ਚਰਚਾ ਬਹਿਸ ਭਖੀ ਰਹੀ ਤੇ ਅੱਜ ਚੋਣਾਂ ਦਾ ਐਲਾਨ ਹੋ ਗਿਆ। ਹੁਣ ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।